ਉਹ ਕਹਿੰਦੇ ਸ਼ੁਰੂ ਕਰ ਰਹੇ ਹਾਂ। ਤੇ ਦੂਸਰਾ, ਅੱਜ ਦੋ ਲੱਖ ਛੱਤੀ ਹਜ਼ਾਰ ਕਰੋੜ ਦਾ ਬਜਟ ਪੇਸ਼ ਕੀਤਾ ਗਿਆ। ਔਰਤਾਂ ਲਈ ਬੜੀ ਵਧੀਆ ਸਹੂਲਤ ਆਈ ਹੈ, ਔਰਤਾਂ ਦੇ ਲਈ ਫ੍ਰੀ ਬੱਸ ਸੇਵਾ ਦੇ ਲਈ ਕਾਫੀ ਪੈਸਾ ਕੱਢਿਆ ਸਰਕਾਰ ਨੇ। ਉਹਨਾਂ ਨੇ ਕਿਹਾ ਵੀ ਇਹ ਸਹੂਲਤ ਇੱਦਾਂ ਹੀ ਚੱਲਦੀ ਰਹੇਗੀ। ਔਰ ਸਭ ਤੋਂ ਜਿਹੜਾ ਮੇਨ ਪੁਆਇੰਟ ਹੈ, ਦਲਿਤ ਪਰਿਵਾਰ ਹੈ ਜਿਹੜੇ, ਉਹਨਾਂ ਦਾ ਸਾਰਾ ਕਰਜ਼ਾ ਮਾਫ ਕਰ ਦਿੱਤਾ ਗਿਆ। ਇਸ ਪੂਰੇ ਵਿਸ਼ਾ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਜੁੜੇ ਹੈ ਸਾਡੇ ਸਹਿਯੋਗੀ ਰਜਿੰਦਰ ਜੀ। ਕੁਝ ਮੈਂ ਗੱਲ ਕਰਾਂਗਾ, ਕੁਝ ਉਹ ਕਰਨਗੇ, ਦੇਖਦੇ ਹਾਂ ਤਰਕ ਕਿਵੇਂ ਮਿਲਦੇ ਨੇ। ਤਾਂ ਰਜਿੰਦਰ ਜੀ, ਤੁਹਾਡਾ ਸਵਾਗਤ ਹੈ ਸਰ ਸ਼ਾਮ ਦੇ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ।
ਹਰਜਿੰਦਰ ਜੀ, ਜਿਵੇਂ ਦਾ ਬਜਟ ਦੀ ਆਸ ਸੀ, ਕੁਝ ਵੀ ਨਹੀਂ ਹੋਇਆ।
ਦੇਖੋ ਜੀ, ਹਾਂ, ਬਜਟ ਦਾ ਲੋਕਾਂ ਨੂੰ ਤਾਂ ਜ਼ਿਆਦਾ ਉਮੀਦਾਂ ਸੀ, ਬੀਬੀਆਂ ਤਾਂ ਪਰਸ ਸਮਾਈ ਬੈਠੀਆਂ ਸੀਗੀਆਂ ਵੀ ਮਤਲਬ ਆਮ ਗੱਲਾਂ ਚੱਲ ਰਹੀਆਂ ਸੀ ਵੀ ਸਾਡੇ ਖਾਤੇ 'ਚ ਗਿਆਰਾਂ ਗਿਆਰਾਂ ਸੌ ਰੁਪਇਆ ਜਲਦੀ ਆ ਰਿਹਾ, ਹੋ ਸਕਦਾ ਅੱਜ ਆ ਜੇ ਜਾਂ ਕੱਲ੍ਹ ਆ ਜੇ, ਪਰ ਉਹਨਾਂ ਦੇ ਕੀਤੇ ਕਤਾਏ ਦੇ ਉੱਤੇ ਪਾਣੀ ਪੈ ਗਿਆ ਤੇ ਉਹਨਾਂ ਦੇ ਪੱਲੇ ਮਾਯੂਸੀ ਤੋਂ ਸਿਵਾਏ ਹੋਰ ਕੁਝ ਨਹੀਂ ਪਿਆ।
ਜੀ। ਅੱਛਾ, ਇਹ ਗੱਲ ਮੈਂ ਦੱਸ ਦਿੰਦਾ, ਖੇਤੀਬਾੜੀ ਦੇ ਵਿੱਚ ਤੇ ਕਿਸਾਨਾਂ ਨੂੰ ਖੁਸ਼ ਕਰਨ ਦੇ ਲਈ ਚੌਦਾਂ ਹਜ਼ਾਰ ਪੰਜ ਸੌ ਚੌਵੀ ਕਰੋੜ ਰੁਪਏ ਦਾ ਬਜਟ ਕਰ ਦਿੱਤਾ ਗਿਆ, ਕਿਉਂਕਿ ਕਿਸਾਨ ਕਾਫੀ ਨਾਰਾਜ਼ ਸੀਗੇ, ਉਹਨਾਂ ਦੇ ਲਈ ਆਈ ਇੱਕ ਵਧੀਆ ਸਕੀਮ ਆਈ ਹੈ। ਤੇ ਦੂਸਰਾ ਤੁਹਾਨੂੰ ਦੱਸ ਦੇਣਾ ਕਿ ਜਿਹੜੇ ਗੈਂਗਸਟਰ ਹੈ, ਜਿਨ੍ਹਾਂ ਦਾ ਥੋੜ੍ਹਾ ਰੌਲਾ ਚੱਲ ਰਿਹਾ ਸੀ, ਉਹਨਾਂ ਦੇ ਲਈ ਹੁਣ ਸਰਕਾਰ ਨੇ ਯਾਨੀ ਐਮਰਜੈਂਸੀ ਰਿਸਪੌਂਸ ਵਾਹਨਾਂ ਦੀ ਚੈਕਿੰਗ ਜਿਹੜੀ ਕਰਦੀਆਂ ਨੇ, ਉਹ ਗੱਡੀਆਂ ਖਰੀਦਣਗੇ, ਉਹ ਗੱਡੀਆਂ ਬਾਹਰੋਂ ਆਉਣਗੀਆਂ, ਜਲਦੀ ਖਰੀਦੀਆਂ ਜਾਣਗੀਆਂ। ਔਰ ਸਭ ਹਾਂ ਹਾਂ ਪਹਿਲਾਂ ਤੁਸੀਂ ਦੱਸੋ।
ਦੇਖੋ ਜੀ, ਹਾਂ ਦੇਖੋ, ਹਾਂ ਦੇਖੋ ਗੱਡੀਆਂ ਖਰੀਦੀਆਂ ਜਾਣ, ਦੇਖੋ ਆਪਾਂ ਨੂੰ ਜਿਹੜਾ ਸਿਸਟਮ ਹੈ, ਜਿਹੜਾ ਮਾਹੌਲ ਹੈ, ਉਹ ਕਿਸ ਤਰ੍ਹਾਂ ਸ਼ਾਂਤੀਪੂਰਵਕ ਰਹੇ ਉਹਦੇ ਵਾਸਤੇ ਯਤਨ ਕਰਨੇ ਚਾਹੀਦੇ ਨੇ। ਜੇ ਕੋਈ ਗੱਡੀਆਂ ਬਾਹਰੋਂ ਆਉਂਦੀਆਂ ਨੇ, ਬਾਕੀ ਉਹ ਗੱਡੀਆਂ ਦਾ ਕੋਈ ਰੋਲ ਹੈ ਤਾਂ ਉਹ ਗੱਡੀਆਂ ਮੰਗਾਈਆਂ ਜਾਣੀਆਂ ਚਾਹੀਦੀਆਂ ਨੇ। ਨਹੀਂ ਇਹ ਨਾ ਹੋਵੇ ਵੀ ਚਿੱਟਾ ਹਾਥੀ ਕੋਈ ਬੰਨ੍ਹ ਕੇ ਤੇ ਪੰਜਾਬ ਦੇ ਕਰਜ਼ੇ ਦਾ ਭਾਰ ਹੈ ਜਿਹੜਾ ਉਹ ਹੋਰ ਨਿੱਘਰ ਕੀਤਾ ਜਾਵੇ। ਇਹ ਨਾ ਹੋਵੇ, ਬੜੀ ਸੋਚ ਸਮਝ ਤੋਂ ਬਾਅਦ ਇਹ ਗੱਲਾਂ ਦੇ ਵੱਲ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਦੇਸ਼ ਦੀ ਜਿਹੜੀ ਆਰਥਿਕ ਹਾਲਤ ਹੈ ਉਹ ਡਾਵਾਂਡੋਲ ਹੈ।
ਔਰ ਇੱਕ ਹੋਰ ਗੱਲ ਦੱਸ ਦੇਣਾ ਕਿ ਆਮ ਆਦਮੀ ਜਿਹੜੇ ਪਾਰਟੀ ਕਲੀਨਿਕ ਨੇ, ਉਸ ਦੇ ਲਈ ਦੋ ਸੌ ਅਠਾਹਠ ਕਰੋੜ ਰੁਪਏ ਦਾ ਬਜਟ ਪੇਸ਼ ਕਰ ਦਿੱਤਾ ਗਿਆ ਵੀ ਅਸੀਂ ਹੋਰ ਖੋਲਾਂਗੇ।
ਹਾਂ ਦੇਖੋ ਜੀ, ਜਿਹੜਾ ਸਿਹਤ ਦਾ ਕੰਮ ਹੈ, ਸਿਹਤ ਵਾਸਤੇ ਥੋੜਾ ਜਿਹਾ ਸਰਕਾਰ ਨੇ ਕੀਤਾ ਤਾਂ ਹੈ ਜੇ, ਪਰ ਲੋਕਾਂ ਦੀਆਂ ਉਮੀਦਾਂ ਦੇ ਮੁਤਾਬਕ ਖਰਾ ਨਹੀਂ ਉਤਰ ਰਿਹਾ, ਕਿਉਂਕਿ ਪਚਵੰਜਾ ਸੌ ਕਰੋੜ ਰੁਪਈਆ ਇਹ ਕਹਿੰਦੇ ਆ ਵੀ ਅਸੀਂ ਲੋਕਾਂ ਦੀ ਸਿਹਤ ਤੇ ਖਰਚਾਂਗੇ, ਪਰ ਲੋਕਾਂ ਦੀ ਸਿਹਤ ਖਰਾਬ ਕਰਨ ਵਾਸਤੇ ਜਦੋਂ ਗਿਆਰਾਂ ਹਜ਼ਾਰ ਕਰੋੜ ਰੁਪਈਏ ਦੀ ਸ਼ਰਾਬ ਵੇਚਣਗੇ ਤੇ ਫਿਰ ਲੋਕਾਂ ਦੀ ਸਿਹਤ ਨੂੰ ਠੀਕ ਕਰਨ ਵਾਸਤੇ ਅੱਧੇ ਪੈਸੇ ਕਿਉਂ ਰੱਖੇ ਗਏ ਨੇ?
ਜੀ ਜੀ
ਇਹ ਬੜਾ ਧਿਆਨ ਮੰਗਦੀ ਗੱਲ ਹੈ, ਕਿਉਂਕਿ ਸਭ ਤੋਂ ਪਹਿਲਾਂ ਲੋਕਾਂ ਦੀ ਸਿਹਤ ਜ਼ਰੂਰੀ ਹੈ, ਬਾਅਦ ਦੇ ਵਿੱਚ ਨਸ਼ੇ ਪੱਤੇ ਨੇ, ਸਰਕਾਰੀ ਨਸ਼ੇ ਨੇ ਜਿਹੜੇ ਉਹ ਘਟਾਉਣੇ ਚਾਹੀਦੇ ਸੀ। ਬਜਟ ਦੇ ਵਿੱਚ ਉਮੀਦਾਂ ਤਾਂ ਇਹ ਸੀ ਵੀ ਕਿੰਨੇ ਠੇਕੇ ਘਟੇ ਇਹ ਦੱਸਣਾ ਸੀਗਾ ਤੇ ਕਿੰਨਾ ਮਤਲਬ, ਚਲੋ ਸਿੱਖਿਆ ਵਾਲੀ ਗੱਲ ਸਿੱਖਿਆ ਤੇ ਕਰਾਂਗੇ, ਨਸ਼ੇ ਵਾਲੀ ਇਹ ਹੈ ਵੀ ਸਰਕਾਰ ਤੋਂ ਇਹ ਉਮੀਦਾਂ ਸਨ ਵੀ ਕਿਉਂਕਿ ਸਰਕਾਰ ਨਸ਼ੇ ਦੇ ਬਹੁਤ ਖਿਲਾਫ ਤੁਰੀ ਹੋਈ ਹੈ ਔਰ ਤੁਰਨਾ ਵੀ ਚਾਹੀਦਾ, ਤੇ ਜਿਹੜਾ ਸਰਕਾਰੀ ਨਸ਼ਾ ਉਹਨੂੰ ਵੀ ਘਟਾਉਣਾ ਚਾਹੀਦਾ ਸੀ, ਉਹ ਕੋਸ਼ਿਸ਼ ਕਰਨੀ ਚਾਹੀਦੀ ਸੀ ਵੀ ਠੇਕਿਆਂ ਦੀ ਗਿਣਤੀ ਘਟਾ ਦਿੰਦੇ, ਪਰ ਬਦਕਿਸਮਤੀ ਨਾਲ ਇਹ ਹੈ ਵੀ ਇਹਨਾਂ ਨੇ ਇਸ ਤਰ੍ਹਾਂ ਦਾ ਮਤਾ ਪਾਸ ਕਰਤਾ ਵੀ ਜਿਹੜਾ ਬੰਦਾ ਨੌ ਬੋਤਲਾਂ ਰੱਖ ਸਕਦਾ ਸੀ ਉਹ ਛੱਤੀ ਰੱਖ ਸਕਦਾ, ਤੇ ਹੋ ਸਕਦਾ ਮਤਲਬ ਅਗਲੀ ਵਾਰੀ ਇਹ ਜਿਵੇਂ ਹੋਰਾਂ ਸਟੇਟਾਂ ਦੇ ਵਿੱਚ ਹੋ ਰਿਹਾ ਵੀ ਸ਼ਰਾਬ ਇੱਕ ਬੋਤਲ ਨਾਲ ਇੱਕ ਬੋਤਲ ਫ੍ਰੀ, ਉਹ ਵੀ ਕਰ ਦੇਣ।
ਜੀ
ਪਰ ਜਿਹੜਾ ਨਸ਼ੇ ਦੇ ਖਿਲਾਫ ਹੈ, ਉਹ ਜੇ ਸਰਕਾਰੀ ਨਸ਼ੇ ਦੀ ਗਿਣਤੀ ਘਟਾਉਣ ਤਾਂ ਵੱਧ ਸਵਾਦ ਵਾਲੀ ਗੱਲ ਸੀ।
ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਸਿਹਤ ਜਿਹੜਾ ਬੀਮਾ ਸੀ ਡਾਕਟਰ ਸਾਹਿਬ, ਪਹਿਲਾਂ ਪੰਜ ਲੱਖ ਰੁਪਏ ਉਹਦੀ ਉਹ ਸੀਗੀ ਤੇ ਹੁਣ ਪੰਜ ਲੱਖ ਤੋਂ ਵਧਾ ਕੇ ਦਸ ਲੱਖ ਦਾ ਬੀਮਾ ਆਮ ਲੋਕ ਲੈ ਸਕਦੇ ਨੇ।
ਦੇਖੋ ਜੀ, ਬੀਮਾ ਤਾਂ ਬੀਮਾ ਕੰਪਨੀ, ਉਹਦਾ ਸਰਕਾਰ ਦਾ ਤਾਂ ਕੀ, ਉਹਦਾ ਬੀਮਾ ਕੰਪਨੀਆਂ ਦਾ ਕੰਮ ਜਾ ਰਿਹਾ। ਬੀਮਾ ਕੰਪਨੀਆਂ ਕਰਨਗੀਆਂ ਤੇ ਜਦੋਂ ਬੰਦੇ ਦੇਣਗੀਆਂ ਉਦੋਂ ਪਤਾ ਲੱਗੂ, ਇਹ ਤਾਂ ਪਹਿਲਾਂ ਤਾਂ ਬਿਆਨਬਾਜ਼ੀ ਹੈ।
ਜੀ। ਔਰ ਇਹ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਮਹਿਲਾਵਾਂ ਦੀ ਜਿਹੜੀ ਫ੍ਰੀ ਬੱਸ ਸੇਵਾ ਸ਼ੁਰੂ ਰੱਖਾਂਗੇ, ਇਹ ਬੰਦ ਨਹੀਂ ਹੋਏਗੀ ਤੇ ਸਾਢੇ ਚਾਰ ਸੌ ਕਰੋੜ ਦਾ ਬਜਟ ਅੱਜ ਪਾਸ ਕਰ ਦਿੱਤਾ ਗਿਆ ਹੈ।
ਦੇਖੋ ਜੀ, ਜਿਹੜਾ ਇਹ ਫਾਲਤੂ ਦੇ ਵਿੱਚ ਵੀ ਇਹਦੇ ਚ ਪੈਸੇ ਜ਼ਿਆਦੇ ਜਾ ਰਹੇ ਨੇ। ਸਾਰੀਆਂ ਬੀਬੀਆਂ ਤਾਂ ਨਹੀਂ ਹੁੰਦੀਆਂ, ਅੱਧੀਆਂ ਬੀਬੀਆਂ ਮਤਲਬ ਫ੍ਰੀ ਬੱਸ ਦੀ ਸੇਵਾ ਕਰਕੇ ਵੈਸੇ ਤੁਰੀਆਂ ਫਿਰਦੀਆਂ ਨੇ, ਤਾਂ ਕਿ ਜਿਹੜਾ ਘਰ ਦੇ ਕੰਮ ਨੇ ਉਹ ਵੀ ਰੁਲਦੇ ਨੇ।
ਜੀ।
ਤੇ ਜੇ ਚਲੋ ਕਿਰਾਇਆ ਤਾਂ ਫ੍ਰੀ ਲੱਗ ਗਿਆ, ਬਾਜ਼ਾਰ ਵਾਲਾ ਤਾਂ ਨਹੀਂ ਕੋਈ ਚੀਜ਼, ਕੋਈ ਸਮੋਸਾ ਖਾਣਾ ਹੈ, ਕਦੇ ਚਾਹ ਦਾ ਕੱਪ ਪੀ ਲਿਆ, ਕਦੇ ਗੰਨੇ ਦਾ ਜੂਸ ਪੀ ਲਿਆ, ਸਾਰਾ ਇਹ ਖਰਚੇ ਦਾ ਥਾਂ ਹੈ। ਚਾਹੀਦਾ ਤਾਂ ਇਹ ਸੀ ਵੀ ਜਿਹੜੀਆਂ ਬੀਬੀਆਂ ਜ਼ਰੂਰੀ ਹੈ ਉਹਨਾਂ ਵਾਸਤੇ ਕੋਈ ਕਾਗਜ਼ ਪੱਤਰ ਇਸ ਤਰ੍ਹਾਂ ਦਾ ਹੁੰਦਾ ਵੀ ਉਹ ਜ਼ਰੂਰੀ ਹੋਵੇ, ਸਰਪੰਚ ਦੀ ਸਟੈਂਪ ਹੋਵੇ, ਜਾਂ ਮਤਲਬ ਕੋਈ ਆਏ ਆਏ ਤਾਂ ਹੈ ਨਹੀਂ ਵੀ ਆੜ੍ਹਤੀਏ ਨਾਲ ਹਿਸਾਬ ਕਰਨ ਜਾਣਾ। ਤੇ ਰੋਜ਼ਾਨਾ ਦੀ ਜਿਹੜੀ ਟਰੈਵਲਿੰਗ ਹੈ ਇਹਨੂੰ ਨੱਥ ਪਾਉਣੀ ਚਾਹੀਦੀ ਸੀ ਕਿ ਇਹਦੇ ਨਾਲ ਨੇ ਜਿਹੜੇ ਹਾਦਸੇ ਨੇ ਉਹ ਵੀ ਘਟਦੇ।
ਡਾਕਟਰ ਸਾਹਿਬ, ਇੱਕ ਹੋਰ ਖੁਸ਼ਖਬਰੀ ਦੇਣਾ ਆਮ ਲੋਕਾਂ ਵਾਸਤੇ ਜਿਹੜੇ ਕਿ ਸ਼ਹਿਰੀ ਵਰਗ ਦੇ ਲੋਕ ਨੇ, ਤੁਹਾਡੇ ਮੇਰੇ ਵਰਗੇ। ਪਹਿਲਾਂ ਤਿੰਨ ਸੌ ਯੂਨਿਟ ਕੱਲੀ ਕਿਸਾਨਾਂ ਨੂੰ ਬਿਜਲੀ ਫ੍ਰੀ ਸੀ, ਅੱਜ ਉਹ ਵੀ ਸ਼ਹਿਰੀ ਵਰਗ ਨੂੰ ਵੀ ਤਿੰਨ ਸੌ ਯੂਨਿਟ ਬਿਜਲੀ ਕਰ ਦਿੱਤੀ ਗਈ ਹੈ ਫ੍ਰੀ। ਬਹੁਤ ਵੱਡੀ ਖਬਰ ਹੈ।
ਹਾਂ ਦੇਖੋ ਜੀ, ਇਹਦੇ ਵਾਸਤੇ ਸਰਕਾਰ ਵਧਾਈ ਦੀ ਪਾਤਰ ਹੈ। ਜੇ ਕੋਈ ਸ਼ਹਿਰੀਆਂ ਤੇ ਪੇਂਡੂਆਂ ਨੂੰ, ਮਤਲਬ ਕਹਿਣ ਦਾ ਭਾਵ ਇਹ ਹੈ ਵੀ ਸਰਕਾਰ ਨੂੰ ਕੋਈ ਨਾ ਤਾਂ ਇਕੱਲੇ ਪਿੰਡਾਂ ਵਾਲਿਆਂ ਨੇ ਜਿੱਤਿਆ, ਨਾ ਇਕੱਲੇ ਸ਼ਹਿਰਾਂ ਵਾਲਿਆਂ ਨੇ।
ਜੀ ਜੀ ਜੀ
ਇਹ ਤਾਂ ਮਤਲਬ ਸ਼ਹਿਰੀ ਤੇ ਪੇਂਡੂ ਦਾ ਜਿਹੜਾ ਪੁਆੜਾ ਪਾਇਆ ਹੋਇਆ ਹੈ ਪਿਛਲੀਆਂ ਸਰਕਾਰਾਂ ਦਾ, ਸਾਨੂੰ ਇਹ ਚ ਉਮੀਦ ਹੈ ਸਰਕਾਰ ਤੋਂ ਵੀ ਜਿਹੜਾ ਸ਼ਹਿਰੀ ਦਾ ਤੇ ਪੇਂਡੂ ਦਾ ਪੁਆੜਾ ਹੈ ਇਹਨੂੰ ਖਤਮ ਕਰਕੇ ਦੇਸ਼ ਦੀ ਤਰੱਕੀ 'ਚ ਹਿੱਸਾ ਪਾਊ।
ਪਰ ਡਾਕਟਰ ਸਾਹਿਬ, ਮੈਂ ਇੱਕ ਸਰਕਾਰ ਦੇ ਤਰਫ ਤੋਂ ਖੁਸ਼ ਨਹੀਂ ਹਾਂ ਵੀ ਦਲਿਤ ਪਰਿਵਾਰਾਂ ਦੇ ਜਿਹੜਾ ਤੁਸੀਂ ਸਾਰਾ ਕਰਜ਼ਾ ਮਾਫ ਕਰ ਰਹੇ ਹੋ, ਉਹਨਾਂ ਦੇ ਵੋਟ ਵੀ ਲੱਗਣਗੇ ਤਾਂ ਯਾਨੀ ਜਿਹੜੇ ਆਪਾਂ ਔਰ ਸਾਡੇ ਵਰਗੇ ਜਨਰਲ ਕੈਟੇਗਰੀ ਦੇ ਬੰਦੇ ਆ, ਉਹ ਨਾਰਾਜ਼ ਨਹੀਂ ਹੋਣਗੇ? ਉਹਨਾਂ ਦੇ ਵੀ ਕਰੋ ਨਾ ਮਾਫ।
ਦੇਖੋ ਜੀ, ਜੇ ਤਾਂ ਕੋਈ ਲਿਮਟ, ਇੱਕ ਕਰਜ਼ੇ ਮਾਫ ਉਹ ਕਰਦੇ ਹੁੰਦੇ ਨੇ ਜਿਹੜੇ ਭਰੇ ਹੀ ਨਹੀਂ ਹੁੰਦੇ ਪਹਿਲਾਂ ਤੋਂ, ਕੋਈ ਦਸ ਦਸ ਵੀਹ ਵੀਹ ਸਾਲ ਦੇ ਹੁੰਦੇ ਨੇ, ਉਹ ਬੈਂਕਾਂ ਵਾਲੇ ਆਪਦੇ ਪੈਸੇ ਖਰੇ ਕਰ ਲੈਂਦੇ ਨੇ ਛੇਤੀ।
ਜੀ ਜੀ
ਜਿਹੜਾ ਤਾਜ਼ਾ ਲੋਨ ਹੁੰਦਾ ਉਹ ਕਾਹਨੂੰ ਮਾਫ ਹੁੰਦਾ? ਜੇ ਇਹ ਮਾਫ ਕਰ ਦੇਣਗੇ, ਚਲੋ ਕੋਈ ਗੱਲ ਨਹੀਂ, ਮਾਫ ਕਰ ਦੇਣ, ਉਹ ਵੀ ਆਪਣੇ ਪੰਜਾਬ ਦੇ ਵਸਿੰਦੇ ਨੇ। ਉਹਨਾਂ ਨੂੰ ਪਿਛਲੀਆਂ ਸਰਕਾਰਾਂ ਨੇ ਜੇ ਨਹੀਂ ਕੋਈ ਹੱਕ ਦਿੱਤਾ, ਇਹ ਸਰਕਾਰ ਉਹਨਾਂ ਨੂੰ ਹੱਕ ਦਿੰਦੀ ਹੈ ਤਾਂ ਕੋਈ ਗੱਲ ਨਹੀਂ, ਵਧਾਈ ਦੇ ਪਾਤਰ ਨੇ। ਤੇ ਗੱਲ ਕਰ ਵੀ ਇਹ ਹੈ, ਕਿਸੇ ਤਰੀਕੇ ਨਾਲ ਹੋਰ ਮਾਲੀ ਮਦਦ ਹੋ ਜਾਂਦੀ ਨਾ, ਉਹ ਜ਼ਿਆਦਾ ਬਿਹਤਰ ਸੀ।
ਔਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਸਰਕਾਰ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਖੇਡਾਂ ਦੇ ਵੱਲ ਪ੍ਰੇਰਿਤ ਕਰਨਾ ਸ਼ੁਰੂ ਕੀਤਾ ਹੈ। ਉਹਨਾਂ ਨੇ ਖੇਡਾਂ ਦੇ ਵਿੱਚ ਇਸ ਬਜਟ ਦੇ ਲਈ ਨੌ ਸੌ ਉਨਾਸੀ ਕਰੋੜ ਰੁਪਏ ਰੱਖੇ ਨੇ। ਸਾਫ਼ ਕਿਹਾ ਹਰਪਾਲ ਚੀਮਾ ਜੀ ਨੇ ਕਿ ਪਿੰਡਾਂ ਤੇ ਸ਼ਹਿਰ ਦੇ ਵਿੱਚ ਨਵੇਂ ਸਟੇਡੀਅਮ ਅਤੇ ਜਿਮ ਬਣਾਏ ਜਾਣਗੇ ਔਰ ਨੌਜਵਾਨਾਂ ਨੂੰ ਉਹਨਾਂ ਨਾਲ ਜੋੜਿਆ ਜਾਏਗਾ।
ਦੇਖੋ ਜੀ, ਖੇਡਾਂ ਜੇ ਤਾਂ ਛੋਟੇ ਪੱਧਰ ਤੇ ਖੇਡਾਂ ਨੇ, ਪਿੰਡ ਪੱਧਰ ਤੇ ਨੇ, ਬਲਾਕ ਪੱਧਰ ਤੇ ਨੇ, ਜ਼ਿਲ੍ਹਾ ਪੱਧਰ ਤੇ ਨੇ, ਫਿਰ ਤਾਂ ਖੇਡਾਂ ਸਿਹਤ ਵਾਸਤੇ ਫਾਇਦੇਮੰਦ ਨੇ ਤੇ ਆਪਸੀ ਭਾਈਚਾਰਾ ਵੀ ਬਣਦਾ ਇਹਨਾਂ ਨਾਲ।
ਜੀ, ਜੀ।
ਤੇ ਜਦੋਂ ਇਹਨਾਂ ਨੂੰ ਇੰਟਰਨੈਸ਼ਨਲ ਪੱਧਰ ਤੇ ਲੈ ਜਾਂਦੇ ਨੇ, ਫਿਰ ਤਾਂ ਜਿਹੜੇ ਵੱਡੇ ਖਿਡਾਰੀ ਨੇ ਸਵਾਏ ਸਮਗਲਰ ਤੋਂ ਹੋਰ ਉਹਨਾਂ ਦਾ ਕੋਈ ਰੋਲ ਨਹੀਂ ਰਹਿੰਦਾ। ਇੱਧਰਲੇ ਨਸ਼ੇ ਉੱਧਰ ਲੈ ਜਾਂਦੇ ਨੇ, ਉੱਧਰਲੇ ਨਸ਼ੇ ਇੱਧਰ ਲੈ ਆਉਂਦੇ ਨੇ। ਜਿਸ ਤਰ੍ਹਾਂ ਇੱਕ ਇਸ ਬੰਦੇ ਨੇ ਕਿਹਾ ਕੱਲ, ਮੈਂ ਤੁਹਾਨੂੰ ਇੱਕ ਖੁਸ਼ਖਾ ਖੁਸ਼ਖਬਰੀ ਤਾਂ ਕਾਹਦੀ ਹੈ, ਬੜੀ ਦੁਖਦਾਇਕ ਖਬਰ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦਾ। ਜੰਮੂ ਕਸ਼ਮੀਰ 'ਚ ਆਮ ਆਦਮੀ ਪਾਰਟੀ ਦਾ ਇੱਕ ਐਮ ਐਲ ਏ ਹੈ, ਉਹ ਕਹਿੰਦਾ ਵੀ ਜਿਹੜਾ ਨਸ਼ਾ ਹੈਗਾ ਸਾਡੇ ਉਹ ਪੰਜਾਬ ਤੋਂ ਆ ਰਿਹਾ, ਪੰਜਾਬ ਦੇ ਠੇਕੇਦਾਰ ਨੇ ਸਾਡਿਓਂ ਕਹਿੰਦਾ ਰੇਤਾ ਲੈ ਜਾਂਦੇ ਨੇ ਪਹਾੜ ਚੋਂ ਤੇ ਇੱਥੇ ਚਿੱਟੇ ਦਾ ਟਰੱਕ ਲਾ ਜਾਂਦੇ ਨੇ, ਇਸ ਨੂੰ ਬੰਦ ਕਰਨਾ ਚਾਹੀਦਾ।
ਜੀ ਜੀ ਹਾਂਜੀ ਹਾਂਜੀ।
ਇਹਦੇ ਬਾਰੇ ਵੀ ਪੁੱਛਣਾ ਵੀ ਆਪਾਂ ਸਰਕਾਰ ਦਾ ਕੀ ਇੱਥੇ ਰੋਲ ਹੈ ਜਾਂ ਸਰਕਾਰ ਇਹਦੇ ਵਾਸਤੇ ਕੀ ਉਪਰਾਲਾ ਕਰਦੀ ਹੈ।
ਔਰ ਸਰਕਾਰ ਨੇ ਅੱਜ ਇੱਕ ਅਹਿਮ ਫੈਸਲਾ ਲਿੱਤਾ ਹੈ ਡਾਕਟਰ ਸਾਹਿਬ, ਨਸ਼ਿਆਂ ਦੇ ਤੁਹਾਨੂੰ ਦੱਸ ਦਿੰਦਾ ਕਿ ਹੁਣ ਟੀਮਾਂ ਦਾ ਗਠਨ ਕੀਤਾ ਜਾਏਗਾ ਇੱਕ ਹਫ਼ਤੇ ਅੰਦਰ ਅੰਦਰ, ਔਰ ਇਹ ਹਰੇਕ ਪਿੰਡ, ਹਰੇਕ ਘਰ ਦੇ ਵਿੱਚ ਲੋਕ ਜਾਣਗੇ ਸਰਕਾਰ ਦੇ, ਹਰੇਕ ਘਰ ਦੇ ਮੈਂਬਰਾਂ ਨੂੰ ਪੁੱਛਣਗੇ ਵੀ ਤੁਹਾਡੇ ਘਰ ਚੋਂ ਕਿੰਨੇ ਮੈਂਬਰ ਨਸ਼ਾ ਕਰਦੇ ਆ। ਜਿਹੜਾ ਕਰਦਾ ਉਹਨੂੰ ਯਾਨੀ ਕਿ ਸਰਕਾਰੀ ਦਵਾਈਆਂ ਦਵਾਈਆਂ ਜਾਣਗੀਆਂ, ਤੇ ਜੇ ਉਹ ਨਹੀਂ ਆ ਸਕਦਾ ਸੈਂਟਰ ਤਾਂ ਉਹਨੂੰ ਘਰੇ ਹੀ ਉਹਦਾ ਇਲਾਜ ਕੀਤਾ ਜਾਏਗਾ ਫ੍ਰੀ ਆਫ ਕੋਸਟ।
ਦੇਖੋ ਜੀ, ਇਹ ਤਾਂ ਦੋ ਮਿੰਟਾਂ ਦਾ ਕੰਮ ਹੈ। ਇਹ ਤਾਂ ਇੱਥੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਗਿਆਰਾਂ ਹਜ਼ਾਰ ਸਾਢੇ ਗਿਆਰਾਂ ਹਜ਼ਾਰ ਕਰੋੜ ਰੁਪਏ ਨੂੰ ਤਿੰਨ ਕਰੋੜ ਤੇ ਤਿੰਨ ਤੇ ਵੰਡ ਲਓ ਬਸ।
ਜੀ
ਤਿੰਨ ਕਰੋੜ ਆਬਾਦੀ ਹੈ, ਸਾਢੇ ਗਿਆਰਾਂ ਹਜ਼ਾਰ ਕਰੋੜ ਦੀ ਆਪਾਂ ਸ਼ਰਾਬ ਵੇਚਣੀ ਹੈ, ਜਿੰਨੀ ਆ ਗਈ ਉਹਨਾਂ ਹਰੇਕ ਬੰਦੇ ਦੇ ਹਿੱਸੇ ਨਸ਼ਾ ਆ ਗਿਆ। ਹੋਰ ਨਸ਼ੇ ਦਾ ਕੀ ਇਦੋਂ ਕੈਲਕੂਲੇਟ ਹੋਊਗਾ?
ਜੀ, ਸਹੀ ਕਹਿ ਰਹੇ ਹੋ ਤੁਸੀਂ।
ਸਾਢੇ ਗਿਆਰਾਂ ਹਜ਼ਾਰ ਕਰੋੜ ਨੂੰ ਤਿੰਨ ਕਰੋੜ ਤੇ ਵੰਡ ਲਓ, ਜਿੰਨੇ ਤਾਂ ਉਹ ਆ ਗਏ ਉਹਨੀਆਂ ਉਹਦੀਆਂ ਸ਼ਰਾਬ ਦੀਆਂ ਬੋਤਲਾਂ ਉਹਦੇ ਹਿੱਸੇ ਆ ਜਾਣਗੀਆਂ, ਨਸ਼ਾ ਆ ਜਾਊਗਾ। ਇਹ ਤਾਂ ਮਤਲਬ ਮਿੰਟ ਦੀ ਗੱਲ ਹੈ। ਇਹਦੇ 'ਚ ਟੀਮਾਂ ਕੀ ਕਰਨਗੀਆਂ?
ਜੀ।
ਇਹ ਟੀਮਾਂ ਦੇ ਕੰਮ ਕਰਨ ਵਾਲਾ ਨਹੀਂ ਹੈਗਾ, ਇਹ ਤਾਂ ਕਰਨ ਵਾਲਾ ਤਾਂ ਸਰਕਾਰਾਂ ਦੇ ਕਰਨ ਵਾਲਾ। ਟੀਮਾਂ ਇਹਦੇ 'ਚ ਕੀ ਕਰਨਗੀਆਂ? ਘਰ ਦੇ ਕਿਸੇ ਨੂੰ ਜਾਂ ਕੋਈ ਜੇ ਕੋਈ ਜਰਦਾ ਵੀ ਲੈਂਦਾ ਜੀ, ਉਹ ਵੀ ਨਹੀਂ ਕੋਈ ਦੱਸਦਾ।
ਜੀ
ਪੰਜਾਬ ਦੇ ਵਿੱਚ ਸੱਤ ਪਰਸੈਂਟ ਲੋਕ ਨੇ ਜਿਹੜੇ ਜਰਦਾ ਕਰਦੇ ਨੇ, ਯੂਪੀ ਦੇ ਵਿੱਚ ਅੱਸੀ ਪਰਸੈਂਟ ਲੋਕ ਨੇ, ਟੀਮਾਂ ਭੇਜ ਲੈਣ।
ਜੀ ਜੀ, ਸਹੀ ਗੱਲ ਕਹਿ ਰਹੇ ਹੋ।
ਰਾਜ ਹਰਿਆਣੇ ਦੇ ਵਿੱਚ ਵੀ ਪੰਜਾਹ ਪਰਸੈਂਟ ਲੋਕ ਜਰਦਾ ਖਾਂਦੇ ਨੇ, ਤੇ ਗਾਹਾਂ ਜਾਂ ਮਿਜ਼ੋਰਮ ਦੇ ਵਿੱਚ ਨੱਬੇ ਪਚਾਨਵੇਂ ਪਰਸੈਂਟ ਖਾਂਦੇ ਨੇ।
ਜੀ।
ਪੰਜਾਬ ਦੇ ਵਿੱਚ ਤੀਹ ਹਜ਼ਾਰ ਜਨਾਨੀ ਹੈ ਜਿਹੜੀ ਉਹ ਸ਼ਰਾਬ ਪੀਂਦੀ ਹੈ। ਅਰੁਣਾਚਲ ਪ੍ਰਦੇਸ਼ ਦੇ ਵਿੱਚ, ਤੇਲੰਗਾਨੇ ਦੇ ਵਿੱਚ ਟੋਟਲ ਆਬਾਦੀ ਦਾ ਅੱਸੀ ਪਰਸੈਂਟ ਸ਼ਰਾਬ ਪੀਂਦੀਆਂ ਨੇ ਜਨਾਨੀ। ਭੇਜ ਲਓ ਟੀਮਾਂ। ਇਹ ਤਾਂ ਪਤਾ ਲੱਗਿਆ ਪਿਆ ਜੀ, ਇਹ ਤਾਂ ਪੰਜਾਬ ਨੂੰ ਬਦਕਿਸਮਤੀ ਆ, ਪਤਾ ਨਹੀਂ ਕਿਹਦੀ ਨਜ਼ਰ ਲੱਗੀ ਹੈ। ਪਿਛਲੇ ਪੰਜਾਹ ਸਾਲ ਤੋਂ ਸਾਨੂੰ ਕੋਈ ਦੂਰ ਅੰਦੇਸ਼ੀ ਲੀਡਰ ਨਹੀਂ ਮਿਲਿਆ, ਜਿਹਦਾ ਖਮਿਆਜਾ ਅਸੀਂ ਅੱਜ ਭੁਗਤ ਰਹੇ ਹਾਂ, ਅੱਜ ਦੀ ਨੌਜਵਾਨੀ ਭੁਗਤ ਰਹੀ ਹੈ, ਜਿਨ੍ਹਾਂ ਨੂੰ ਚਿੱਟੇ ਦੇ ਨਾਂ ਤੇ ਬਦਨਾਮ ਕੀਤਾ ਗਿਆ, ਦਹਿਸ਼ਤਗਰਦਾਂ ਦੇ ਨਾਂ ਤੇ ਬਦਨਾਮ ਕੀਤਾ ਗਿਆ, ਗੈਂਗਸਟਰਾਂ ਦੇ ਨਾਂ ਤੇ ਬਦਨਾਮ ਕੀਤਾ ਗਿਆ, ਹੋਰ ਇਹੋ ਜਿਹੇ ਨੌ ਉਨੱਤੀ ਸੌ ਚੀਜ਼ਾਂ ਦੇ ਨਾਂ ਧਰ ਕੇ ਪੰਜਾਬ ਦੀ ਨੌਜਵਾਨੀ ਨੂੰ ਬਦਨਾਮ ਕੀਤਾ ਗਿਆ। ਜਿਨ੍ਹਾਂ ਨੂੰ ਪੰਜਾਬ ਦਾ ਰਾਖਾ ਸਮਝਦੇ ਸੀ, ਉਹ ਪੰਜਾਬ ਦੇ ਸਕੇ ਨਹੀਂ ਹੋ ਕੇ ਬਣੇ। ਇਹ ਪੰਜਾਬ ਦੀ ਸਭ ਤੋਂ ਵੱਡੀ ਤਰਾਸਦੀ ਤੇ ਬਦਕਿਸਮਤੀ ਹੈ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਦੇ ਦੇਣਾ ਕਿ ਖੇਤੀਬਾੜੀ ਅਤੇ ਸਹਾਇਕ ਖੇਤਰ ਦੇ ਲਈ ਸਰਕਾਰ ਦੇ ਵੱਲੋਂ ਚੌਦਾਂ ਹਜ਼ਾਰ ਪੰਜ ਸੌ ਚੌਵੀ ਕਰੋੜ ਰੁਪਏ ਦਾ ਬਜਟ ਪੇਸ਼ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਵੀ ਜਿਹੜੇ ਕਿਸਾਨ ਆਪਣੇ ਸੰਦ ਸਮਾਨ ਮਹਿੰਗੇ ਨਹੀਂ ਖਰੀਦ ਸਕਦੇ, ਇਹ ਬਜਟ ਉਹਨਾਂ ਦੇ ਲਈ ਹੈ ਤਾਂ ਕਿ ਜਿਹੜੇ ਸਾਡੇ ਕਿਸਾਨ ਬੈਠੇ ਨੇ ਉਹ ਕੋਈ ਕਰਜ਼ਾ ਜ਼ਿਆਦਾ ਜ਼ਿਆਦਾ ਨਾ ਲੈਣ, ਸਰਕਾਰ ਉਹਨਾਂ ਦੀ ਹੈਲਪ ਕਰੇਗੀ।
ਦੇਖੋ ਜੀ, ਪੰਜਾਬ ਦੇ ਵਿੱਚ ਤਾਂ ਸੰਦ ਤਾਂ ਪਹਿਲਾਂ ਹੀ ਜ਼ਿਆਦੇ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਨੇ।
ਜੀ।
ਜਿੰਨੀ ਮਤਲਬ ਇੱਕ ਐਵਰੇਜ ਹੁੰਦੀ ਆ ਵੀ ਜੇ ਇੰਨੀ ਜ਼ਮੀਨ ਹੋਵੇ ਤਾਂ ਇੰਨੇ ਟਰੈਕਟਰ ਚਾਹੀਦੇ ਨੇ, ਇੰਨੇ ਘੰਟੇ ਟਰੈਕਟਰ ਚੱਲਣਾ ਚਾਹੀਦਾ, ਉਹਦੀ ਰੇਸ਼ੋ ਤਾਂ ਪੰਜਾਬ ਦੇ ਵਿੱਚ ਕਿਤੇ ਜ਼ਿਆਦੇ ਹੈ। ਪੰਜਾਬ ਮਤਲਬ ਵੱਡੀਆਂ ਜਿਹੜੀਆਂ ਏਜੰਸੀਆਂ ਉਹ ਤਾਂ ਇਹ ਗੱਲ ਮੰਨਦੀਆਂ ਵੀ ਪੰਜਾਬ ਦੇ ਵਿੱਚ ਮਸ਼ੀਨਰੀ ਪਹਿਲਾਂ ਹੀ ਲੋੜ ਤੋਂ ਜ਼ਿਆਦੇ ਹੈ। ਠੀਕ ਹੈ ਵੀ ਸਰਕਾਰ ਇਹ ਕਰਦੀ ਹੈ ਤਾਂ ਕਰ ਲੇ, ਸਿਹਤ ਮਤਲਬ ਸਿੱਖਿਆ ਤੇ ਵੀ ਥੋੜਾ ਜਿਹਾ ਬੋਲ ਪਊ।
ਹਾਂ, ਸਿੱਖਿਆ ਦੇ ਬਾਰੇ ਕੋਈ ਇੰਨਾ ਖਾਸ ਨਹੀਂ ਆਇਆ। ਹਾਂ, ਦੋ ਯੂਨੀਵਰਸਿਟੀਆਂ ਸਰਕਾਰ ਨਵੀਆਂ ਖੋਲ੍ਹੇਗੀ। ਇੱਕ ਤਾਂ ਗੱਲ ਹੋ ਗਈ ਹੈ ਕਿ ਉਹ ਖੋਲ੍ਹੀ ਜਾਏਗੀ ਯਾਨੀ ਕਿ ਚੰਡੀਗੜ੍ਹ ਸਾਈਡ, ਤੇ ਦੂਸਰੀ ਅੰਮ੍ਰਿਤਸਰ ਸਾਈਡ ਜਿਹੜੀ ਯੂਨੀਵਰਸਿਟੀ ਹੈ ਉਹਨੂੰ ਵਧਾਇਆ ਜਾਏਗਾ ਉਹਦਾ ਦਾਇਰਾ।
ਦੇਖੋ ਜੀ, ਉਹ ਤਾਂ ਵਧਾ ਤਾਂ ਦਿੱਤਾ, ਠੀਕ ਹੈ ਵੀ ਵਧਾਇਆ ਜਾਣਾ ਚਾਹੀਦਾ, ਚੰਗੀ ਗੱਲ ਹੈ, ਪਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੇਲੇ ਸਕੂਲ ਬੰਦ ਹੋਏ ਸੀਗੇ ਤੇ ਕਾਂਗਰਸ ਨੇ ਬੰਦ ਕੀਤੇ ਸੀ, ਸ਼੍ਰੋਮਣੀ ਅਕਾਲੀ ਦਲ ਨੇ ਦੋ ਸੌ ਚਾਰ ਸਕੂਲ ਬੰਦ ਕੀਤੇ ਸੀ ਆਪਦੇ ਟੈਨਿਓਰ ਦੇ ਵਿੱਚ, ਉਹਨਾਂ ਨੂੰ ਵੀ ਖੋਲ ਕੇ ਉਹਨਾਂ ਲੋਕਾਂ ਨੂੰ ਉਹ ਸਕੂਲਾਂ ਦੀਆਂ ਚਾਬੀਆਂ ਫੜਾਉਣੀਆਂ ਚਾਹੀਦੀਆਂ ਸੀ ਜੇ ਇਹ ਸਰਕਾਰ ਲੋਕ ਪੱਖੀ ਹੈ। ਕਾਂਗਰਸ ਸਰਕਾਰ ਨੇ, ਤੁਹਾਨੂੰ ਮੈਂ ਦੱਸਦਾ ਜੀ, ਤੇਰਾਂ ਸੌ ਨੌ ਸਕੂਲ ਬੰਦ ਕੀਤੇ ਸੀਗੇ ਆਪਦੇ ਪੰਜ ਸਾਲ ਦੇ ਟੈਨਿਓਰ ਦੇ ਵਿੱਚ।
ਜੀ,
ਉਹਨਾਂ ਸਕੂਲਾਂ ਨੂੰ ਚਾਲੂ ਕਰਕੇ, ਉਹਨਾਂ ਦੀਆਂ ਬਿਲਡਿੰਗਾਂ, ਉਹਨਾਂ ਦੀਆਂ ਇਮਾਰਤਾਂ ਸਹੀ ਕਰਕੇ, ਉੱਥੇ ਸਟਾਫ ਪੂਰਾ ਕਰਕੇ ਉਹਨਾਂ ਨੂੰ ਚਾਬੀਆਂ ਫੜਾਉਣੀਆਂ ਸੀ ਤਾਂ ਕਿ ਲੋਕਾਂ ਦੇ ਵਿੱਚ ਸਿੱਖਿਆ ਦੀ ਕ੍ਰਾਂਤੀ ਆ ਜੇ। ਪੰਜਾਬ ਦੇ ਵਿੱਚ ਵੀਹ ਪੱਚੀ ਸਕੂਲ ਇਹੋ ਜਿਹੇ ਨੇ ਜਿੱਥੇ ਇੱਕ ਵੀ ਬੱਚਾ ਨਹੀਂ ਪੜ੍ਹਦਾ, ਉੱਥੇ ਪੈਂਤੀ ਅਧਿਆਪਕ ਸਰਵਿਸ ਕਰਦੇ ਨੇ, ਉਹਨਾਂ ਨੂੰ ਉੱਥੋਂ ਚੇਂਜ ਕਰਕੇ ਜਿੱਥੇ ਸਟਾਫ ਦੀ ਘਾਟ ਹੈ ਉੱਥੇ ਉਹਨਾਂ ਨੂੰ ਲਾਇਆ ਜਾਣਾ ਚਾਹੀਦਾ। ਬਦਕਿਸਮਤੀ ਹੈ ਪੰਜਾਬ ਦੇ ਵਿੱਚ ਦੋ ਹਜ਼ਾਰ ਸਕੂਲ ਇਹੋ ਜਿਹਾ ਜਿੱਥੇ ਇੱਕ ਟੀਚਰ ਡੰਗਾ ਲਾ ਰਿਹਾ। ਮਤਲਬ ਇਹ ਇੱਧਰ ਧਿਆਨ ਦੇਣ ਦੀ ਲੋੜ ਹੈ ਤੇ ਸਾਨੂੰ ਇੱਕ ਮਿੰਟ, ਸਾਨੂੰ ਇਸ ਤਰ੍ਹਾਂ ਦੀਆਂ ਕਾਲਜਾਂ ਖੋਲ੍ਹਣ ਦੀ ਵੀ ਲੋੜ ਹੈ।
ਯਾਨੀ ਕਿ ਜ਼ਰੂਰ।
ਤੇ ਸਰਕਾਰ ਨੂੰ ਇਹ ਵੀ ਚਾਹੀਦਾ ਸੀਗਾ ਵੀ ਪਿਛਲੀਆਂ ਸਰਕਾਰਾਂ ਦੇ ਨਾਲ ਕੰਪੇਅਰ ਕਰਿਆ ਕਰਨ ਹਰ ਇੱਕ ਗੱਲ। ਉਹ ਪਿਛਲੀਆਂ ਸਰਕਾਰਾਂ ਦੇ ਵਿੱਚ ਪੰਜਾਬ ਦੇ ਕਿੰਨੇ ਬੰਦੇ ਡੀਸੀ ਬਣੇ, ਪੰਜਾਬ ਦੇ ਕਿੰਨੇ ਬੰਦੇ ਆਈਪੀਐਸ ਬਣੇ, ਕਿੰਨੇ ਬੰਦੇ ਪੀਸੀਐਸ ਬਣੇ, ਸਾਡੀ ਸਰਕਾਰ ਦੇ ਵਿੱਚ ਕਿੰਨੇ ਬਣੇ। ਜੇ ਅਸੀਂ ਵੱਧ ਜਾਂਦੇ ਹਾਂ ਤਾਂ ਇਹਨੂੰ ਅਸੀਂ ਸਿੱਖਿਆ ਦੀ ਕ੍ਰਾਂਤੀ ਕਹਾਂਗੇ, ਜੇ ਅਸੀਂ ਸਾਡੀ ਗਿਣਤੀ ਉਦੋਂ ਵੀ ਘੱਟ ਰਹੇਗੀ ਜਾਂ ਬਰਾਬਰ ਰਹੇਗੀ ਤਾਂ ਫਿਰ ਅਸੀਂ ਕਹਾਂਗੇ ਵੀ ਸਾਡਾ ਸਿੱਖਿਆ ਤੰਤਰ ਹੈ ਜਿਹੜਾ ਉਹ ਬਹੁਤਾ ਕੋਈ ਕਾਮਯਾਬ ਨਹੀਂ।
ਸੋ ਡਾਕਟਰ ਸਾਹਿਬ, ਅੰਤ ਤੇ ਨਿਕਲਦਾ ਕਿ ਜਿਵੇਂ ਲੋਕਾਂ ਨੂੰ ਬਹੁਤ ਸਾਰੀਆਂ ਆਸਾਂ ਸੀਗੀਆਂ ਅੱਜ ਦੇ ਬਜਟ ਤੋਂ, ਉਹ ਪੂਰੀਆਂ ਨਹੀਂ ਹੋਈਆਂ। ਖਾਸ ਕਰ ਤੇ ਅੱਜ ਸਭ ਤੋਂ ਜ਼ਿਆਦਾ ਆਪਣੇ ਸਵੇਰੇ ਚੈਨਲ ਨਾਲ ਲੋਕ ਜੁੜੇ ਸੀਗੇ। ਆਪਾਂ ਸਵੇਰੇ ਮੁੱਦਾ ਇਕੱਠੇ ਕੀਤਾ ਸੀ ਵੀ ਲੋਕਾਂ ਨੂੰ ਬਹੁਤ ਕੁਝ ਮਿਲੇਗਾ, ਪਰ ਲੋਕਾਂ ਨੂੰ ਓਨਾ ਨਹੀਂ ਮਿਲਿਆ ਜਿੰਨਾ ਲੋਕਾਂ ਨੇ ਸੋਚਿਆ ਸੀਗਾ। ਡਾਕਟਰ ਸਾਹਿਬ ਦੇਖੋ, ਜੇਕਰ ਇਹ ਬਜਟ ਇੱਦਾਂ ਹੀ ਚੱਲਦੇ ਰਹੇ ਤਾਂ ਫਿਰ ਲੋਕਾਂ ਦਾ ਸਰਕਾਰ ਤੋਂ ਵਿਸ਼ਵਾਸ ਉੱਠਣਾ ਤੈਅ, ਮੰਨਦੇ ਹੋ?
ਹਾਂਜੀ, ਇਹ ਤਾਂ ਗੱਲ ਹੈਗੀ ਹੈ ਜੀ, ਇਹ ਤਾਂ ਠੀਕ ਹੈ ਵੀ ਮਾਨ ਸਾਹਿਬ ਦੂਰਅੰਦੇਸ਼ੀ ਥੋੜਾ ਜਿਹਾ ਹੈਗਾ, ਧਿਆਨ ਕਰਦਾ ਵੀ ਮੇਰੀ ਪਰਜਾ ਦਾ, ਕਿਉਂ ਥੋੜਾ ਜਿਹਾ ਪੁਲਿਸਿੰਗ ਵਾਸਤੇ ਵੀ ਹੈ ਜੀ, ਪੁਲਿਸਿੰਗ ਵਾਸਤੇ ਵੀ ਨਵਾਂ ਮਤਲਬ ਪੁਲਿਸ ਨੂੰ ਜ਼ਿਆਦਾ ਚੌਕਸ ਕਰ ਰਹੇ ਆ, ਪੁਲਿਸ ਕੋਲੇ ਹਥਿਆਰ ਕਰ ਰਹੇ ਆ, ਪੁਲਿਸ ਨੂੰ ਡਾਂਗਾਂ ਡੂੰਗਾ ਵੀ ਨਵੀਆਂ ਲੈ ਕੇ ਦੇ ਰਹੇ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਉਹ ਬੜਾ ਸਤਰਕ ਰਹੇ ਤੇ ਜੇ ਕੋਈ ਮਤਲਬ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰਦਾ ਜਾਂ ਤੇ ਉਹਦੇ ਉਹਨੂੰ ਕੁੱਟ ਕੇ ਘਰੇ ਵੀ ਵਾੜਿਆ ਜਾਵੇ।
ਜੀ
ਮਤਲਬ ਇਸ ਤਰ੍ਹਾਂ ਦੇ ਪੁਲਿਸਿੰਗ ਨੂੰ ਵੱਧ ਅਧਿਕਾਰ ਦੇ ਰਹੇ ਆ, ਪੁਲਿਸ ਕੋਲੇ ਨਵੇਂ ਹਥਿਆਰ ਦੇ ਰਹੇ ਆ, ਪੁਲਿਸ ਨੂੰ ਨਵੀਆਂ ਗੱਡੀਆਂ ਦੇ ਰਹੇ ਆ। ਇੱਧਰ ਵੀ ਸਰਕਾਰ ਦਾ ਬਹੁਤ ਜ਼ਿਆਦਾ ਧਿਆਨ ਹੈ। ਮਤਲਬ ਇੱਧਰੋਂ ਧਿਆਨ ਹਟਾ ਕੇ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਥੋੜਾ ਜਿਹਾ ਜੇ ਲੋਕ ਪੱਖੀ ਨੀਤੀਆਂ ਨੇ ਜਿਹੜੀਆਂ, ਉਹਨਾਂ ਵਾਲੇ ਪਾਸੇ ਧਿਆਨ ਜ਼ਿਆਦਾ ਦਿੱਤਾ ਜਾਵੇ, ਕਿਉਂਕਿ ਡੰਡਾ ਤਾਂ ਸਰਕਾਰ ਕੋਲੇ ਹੁੰਦਾ ਹੈਗਾ, ਜਿਹੜਾ ਸਰਕਾਰ ਨੂੰ ਲੰਮਾ ਟਾਈਮ ਕੁਰਸੀ ਤੇ ਬਿਰਾਜਮਾਨ ਰੱਖਣਾ ਹੁੰਦਾ, ਉਹ ਪਬਲਿਕ ਨੇ ਰੱਖਣਾ ਹੁੰਦਾ, ਲੋਕਾਂ ਨੇ ਰੱਖਣਾ ਹੁੰਦਾ, ਨਾ ਕਿ ਪੁਲਿਸਿੰਗ ਨੇ ਜਾਂ ਪ੍ਰਸ਼ਾਸਨ ਨੇ।
ਜੀ।
ਲੋਕਾਂ ਨੂੰ ਅਧਿਕਾਰ ਚਾਹੀਦੇ ਹੁੰਦੇ ਨੇ, ਲੋਕਾਂ ਨੂੰ ਪਿਆਰ ਚਾਹੀਦਾ ਹੁੰਦਾ, ਲੋਕਾਂ ਨੂੰ ਸਤਿਕਾਰ ਚਾਹੀਦਾ ਹੁੰਦਾ। ਪਰ ਬਦਕਿਸਮਤੀ ਇਹ ਹੈ ਵੀ ਜਿਸ ਤਰ੍ਹਾਂ ਲੋਕਾਂ ਦੇ ਨਾਲ ਪਹਿਲਾਂ ਵਾਲੀਆਂ ਸਰਕਾਰਾਂ ਡੰਡਾ ਵਰਾਉਂਦੀਆਂ ਰਹੀਆਂ, ਉਸੇ ਤਰ੍ਹਾਂ ਹੀ ਡੰਡਾ ਸਾਡੀ ਸਰਕਾਰ ਵੀ ਮਾਰ ਰਹੀ ਹੈ। ਮਤਲਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਪਿਆਰ ਤੇ ਸਤਿਕਾਰ ਦੇ ਨਾਲ ਪੇਸ਼ ਆਓ, ਤਾਂ ਕਿ ਆਪਾਂ ਆਉਣ ਵਾਲੇ ਕਈ ਸਾਲ ਨੇ ਜਿਹੜੇ ਉਹ ਰਾਜ ਭਾਗ ਤੇ ਲੋਕਾਂ ਦੀ ਸੇਵਾ ਕਰ ਰਹੀਏ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣੇ ਕੀਮਤੀ ਸਮਾਂ ਤੇ ਆਪਣੇ ਸਾਨੂੰ ਵਿਚਾਰ ਸਾਂਝੇ ਕੀਤੇ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ।
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸਹਿਯੋਗੀ ਰਜਿੰਦਰ ਜੀ ਤੇ ਸਾਡੇ ਨਾਲ ਅਕਸਰ ਜੁੜਦੇ ਨੇ। ਜਿਵੇਂ ਕਿ ਅੱਜ ਬੜੀ ਵੱਡੀਆਂ ਵੱਡੀਆਂ ਆਸਾਂ ਸੀਗੀਆਂ ਲੋਕਾਂ ਨੂੰ ਕਿ ਅੱਜ ਪੰਜਾਬ ਦਾ ਬਜਟ ਪਾਸ ਹੋਣਾ ਔਰ ਸਭ ਤੋਂ ਵੱਡੀ ਜਿਹੜੀ ਗਰੰਟੀ ਪੂਰੀ ਕੀਤੀ ਹੈਗੀ ਔਰਤਾਂ ਦੀ ਗਿਆਰਾਂ ਗਿਆਰਾਂ ਸੌ ਰੁਪਏ ਜਿਹੜਾ ਦੇਣਾ ਪਰ ਮੰਥ, ਉਹ ਗਰੰਟੀ ਤੇ ਗੱਲਬਾਤ ਕੋਈ ਨਹੀਂ ਹੋਈ। ਉਹਦੇ ਉੱਪਰ ਕਹਿ ਦਿੱਤਾ ਗਿਆ ਵੀ ਅਸੀਂ ਇਹਨਾਂ ਦੇ ਉੱਪਰ ਸਰਵੇ ਟੀਮਾਂ ਬਣਾ ਰਹੇ ਹਾਂ, ਜਲਦੀ ਦੇ ਦਾਂਗੇ। ਇਹ ਤਾਂ ਤਿੰਨ ਸਾਲ ਤੋਂ ਸੁਣਦੇ ਆ ਰਹੇ ਆ ਪੰਜਾਬ ਦੇ ਲੋਕ, ਇਸ ਤੇ ਬੜੇ ਵੱਡੇ ਸਵਾਲ ਖੜੇ ਹੋਏ ਆ ਪੰਜਾਬ ਸਰਕਾਰ ਤੇ। ਪਰ ਹਾਂ, ਔਰਤਾਂ ਦੇ ਲਈ ਖੁਸ਼ਖਬਰੀ ਆਈ ਹੈ, ਜਿਹੜੀ ਉਹਨਾਂ ਦੀ ਬੱਸ ਸੇਵਾ ਤੇ ਗੱਲਾਂ ਉੱਠੀਆਂ ਸੀ ਉਹ ਇੱਦਾਂ ਹੀ ਬਾਹਰ ਰਹੇਗੀ। ਉਸਦੇ ਵਿੱਚ ਸਰਕਾਰ ਨੇ ਪੰਜ ਸੌ ਤੇਈ ਕਰੋੜ ਰੁਪਏ ਰੱਖਿਆ ਹੋਇਆ। ਤੇ ਤੀਜੀ ਇੱਕ ਆਪਸ਼ਨ ਆਈ ਹੈ ਦਲਿਤ ਪਰਿਵਾਰਾਂ ਦੇ ਲਈ, ਉਹਨਾਂ ਦਾ ਜਿਹੜਾ ਸਾਰਾ ਕਰਜ਼ਾ ਸੀ, ਜਿਹੜੇ ਡਿਫਾਲਟਰ ਸੀ, ਉਹ ਸਾਰਾ ਕਰਜ਼ਾ ਹੁਣ ਮਾਫ ਕਰ ਦਿੱਤਾ ਗਿਆ। ਹਾਲਾਂਕਿ ਦੋਸਤੋ, ਇਸ ਬਜਟ ਤੋਂ ਲੋਕ ਕਿੰਨੇ ਖੁਸ਼ ਨੇ ਤੇ ਕਿੰਨੇ ਦੁਖੀ ਨੇ, ਇਹ ਆਉਣਾ ਸਮਾਂ ਦੱਸੇਗਾ। ਤੇ ਜੋ ਵੀ ਇਸ ਦੀ ਅਗਲੀ ਅਪਡੇਟ ਹੋਏਗੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗਾ।